ਤੀਜੇ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਅਮਰਦਾਸ ਮਹਾਰਾਜ ਜੀ, ਜਿਨ੍ਹਾਂ ਨੇ ਆਪਣੀ ਰਸਨਾ ਤੋਂ ਸ੍ਰੀ ਆਨੰਦ ਸਾਹਿਬ ਜੀ ਦੀ ਬਾਣੀ ਉਚਾਰਨ ਕੀਤੀ ਹੈ, ਜਿਸ ਦੀ ਲੜੀਵਾਰ ਵਿਚਾਰ ਆਪ ਜੀ ਦੇ ਨਾਲ ਕੀਤੀ ਜਾ ਰਹੀ ਹੈ। ਪਿਛਲੇ ਦੀਵਾਨਾਂ ਦੇ ਵਿੱਚ ਆਪ ਜੀ ਦੇ ਨਾਲ ਆਨੰਦ ਸਾਹਿਬ ਜੀ ਦੀ ਤੇਈਵੀਂ ਪੌੜੀ ਦੇ ਅਰਥ ਸਾਂਝੇ ਕੀਤੇ ਸਨ, ਜਿਸ ਵਿੱਚ ਸਤਿਗੁਰਾਂ ਨੇ ਆਖਿਆ ਸੀ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਹੇ ਗੁਰੂ ਦੇ ਪਿਆਰਿਓ, ਆਓ ਤੇ ਇਸ ਸੱਚੀ ਬਾਣੀ ਨੂੰ ਗਾਓ। ਤੇ ਗੁਰੂ ਪਿਆਰਿਓ, ਅੱਜ ਸਤਿਗੁਰ ਸੱਚੇ ਪਾਤਸ਼ਾਹ ਜੀ ਚੌਵੀਵੀਂ ਪੌੜੀ ਦੇ ਵਿੱਚ ਕੀ ਸਮਝਾਉਣਾ ਕਰਦੇ ਨੇ, ਕੀ ਹਦਾਇਤ ਕਰਦੇ ਨੇ, ਆਓ ਇੱਕ ਇੱਕ ਪੰਕਤੀ ਪੜ੍ਹ ਕੇ ਇਸ ਦੇ ਅਰਥ ਕਰਨ ਦੇ ਯਤਨ ਕਰਦੇ ਹਾਂ। ਧੰਨ ਗੁਰੂ ਅਮਰਦਾਸ ਮਹਾਰਾਜ ਫਰਮਾਉਣਾ ਕਰਦੇ ਨੇ, ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਹੇ ਦੁਨੀਆ ਦੇ ਲੋਕੋ, ਤੀਜੇ ਪਾਤਸ਼ਾਹ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ, ਸਤਿਗੁਰੂ ਤੋਂ ਬਿਨਾਂ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਤੋਂ ਬਿਨਾਂ ਹੋਰ ਕੱਚੀ ਹੈ ਬਾਣੀ। ਜਿੰਨੀ ਵੀ ਬਾਣੀ ਹੈ ਉਹ ਸਾਰੀ ਕੱਚੀ ਹੈ, ਉਹ ਪ੍ਰਵਾਨ ਨਹੀਂ, ਉਹਦੇ ਵਿੱਚ ਹਉ ਬੋਲਦੀ ਹੈ, ਉਹ ਅਕਾਲ ਪੁਰਖ ਵਾਹਿਗੁਰੂ ਪਰਮੇਸ਼ਰ ਦੀ ਸਿਫਤ ਸਲਾਹ ਨਹੀਂ ਕਰ ਰਹੀ। ਇਸ ਕਰਕੇ ਸਿੱਖਾਂ ਨੂੰ ਹਦਾਇਤ ਹੈ ਕਿ ਭਾਈ ਸਤਿਗੁਰੂ ਤੋਂ ਬਿਨਾਂ ਜਿਹੜੀ ਹੋਰ ਬਾਣੀ ਤੁਸੀਂ ਚੁੱਕੀ ਫਿਰਦੇ ਹੋ, ਇਹ ਸਭ ਕੱਚੀ ਹੈ। ਤੇ ਗੁਰੂ ਪਿਆਰਿਓ, ਸੱਚੀ ਬਾਣੀ ਕਿਹੜੀ ਹੈ? ਜਿਹਦੇ ਨਾਲ ਸਾਨੂੰ ਸਾਡੇ ਸਤਿਗੁਰਾਂ ਨੇ ਜੋੜਿਆ। ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਸਾਡੇ ਲਈ ਸੱਚੀ ਹੈ। ਸਤਿਗੁਰਾਂ ਨੇ ਫੇਰ ਹਦਾਇਤ ਕੀਤੀ ਅਗਲੀ ਪੰਕਤੀ ਵਿੱਚ, ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਸਤਿਗੁਰਾਂ ਤੋਂ ਬਿਨਾਂ ਭਾਈ ਜਿੰਨੀ ਵੀ ਬਾਣੀ ਹੋਰ ਹੈ ਉਹ ਸਾਰੀ ਕੱਚੀ ਹੈ। ਇਹ ਗੁਰੂ ਅਮਰਦਾਸ ਮਹਾਰਾਜ ਨੂੰ ਕਿਉਂ ਲਿਖਣਾ ਪਿਆ? ਕਿਉਂਕਿ ਗੁਰੂ ਪਿਆਰਿਓ, ਉਸ ਸਮੇਂ ਸਤਿਗੁਰਾਂ ਦੇ ਸਮੇਂ ਕੱਚੀ ਬਾਣੀ ਦਾ ਪ੍ਰਚਾਰ ਹੋਣ ਲੱਗ ਗਿਆ ਸੀ। ਬਹੁਤ ਸਾਰੀ ਐਸੀ ਬਾਣੀ ਸੀ ਜਿਹੜੀ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਦੇ ਨਾਮ ਦੇ ਸਿਰਲੇਖ ਦੇ ਹੇਠ ਲਿਖ ਕੇ ਪ੍ਰਚਾਰੀ ਜਾ ਰਹੀ ਸੀ। ਕੱਲ੍ਹ ਵੀ ਮੈਂ ਤੁਹਾਡੇ ਨਾਲ ਬੇਨਤੀ ਸਾਂਝੀ ਕੀਤੀ ਸੀ ਕਿ ਕੁਝ ਪੰਕਤੀਆਂ ਨੇ ਜਿਹੜੀਆਂ ਸਾਡੇ ਮੂੰਹ 'ਤੇ ਚੜ੍ਹੀਆਂ ਹੋਈਆਂ ਨੇ, ਅਸੀਂ ਬੋਲਦੇ ਹਾਂ, ਪਰ ਉਹ ਕੱਚੀ ਬਾਣੀ ਹੈ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਨਹੀਂ। ਕਿਹੜੀ ਕਿਹੜੀ ਇੱਕ ਪੰਕਤੀ ਹੈ ਜਿਹੜੀ ਅਸੀਂ ਸਾਰੇ ਬੋਲਦੇ ਹਾਂ, ਭੰਗ ਅਫੀਮ ਪੋਸਤ ਚੂਰਾ ਉਤਰ ਜਾਏ ਪ੍ਰਭਾਤ, ਨਾਮ ਖੁਮਾਰੀ ਨਾਨਕਾ ਚੜ੍ਹੀ ਰਹੇ ਦਿਨ ਰਾਤ। ਇਹ ਵੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਾਣੀ ਨਹੀਂ, ਇਹ ਵੀ ਕੱਚੀ ਬਾਣੀ ਹੈ। ਇਹ ਵੀ ਪ੍ਰਿਥੀ ਚੰਦ ਦੇ ਪੁੱਤਰ ਮਿਹਰਬਾਨ ਨੇ ਲਿਖੀ ਹੋਈ ਸੀ। ਤੇ ਗੁਰੂ ਪਿਆਰਿਓ, ਪ੍ਰਿਥੀ ਚੰਦ ਇੰਨਾ ਚਲਾਕ ਸੀ, ਇਹਨੇ ਕੀ ਗੱਲ ਬਣਾਈ ਕਿ ਜਦੋਂ ਗੁਰੂ ਨਾਨਕ ਪਾਤਸ਼ਾਹ ਜੀ ਸੰਗਲਾਦੀਪ ਗਏ ਸਨ, ਭਾਵ ਸ਼੍ਰੀਲੰਕਾ ਦੀ ਧਰਤੀ 'ਤੇ ਰਾਜੇ ਸ਼ਿਵਨਾਭ ਨੂੰ ਮਿਲਣ ਗਏ ਸਨ, ਤਾਂ ਸਤਿਗੁਰ ਸੱਚੇ ਪਾਤਸ਼ਾਹ ਨੇ ਉੱਥੇ ਬਾਣੀ ਉਚਾਰੀ ਸੀ ਅਤੇ ਉਹ ਬਾਣੀ ਉੱਥੇ ਪਈ ਸੀ, ਤਾਂ ਕਰਕੇ ਮੈਂ ਉਹ ਬਾਣੀ ਇਕੱਤਰ ਕਰਕੇ ਲੈ ਕੇ ਆਇਆ, ਇਹ ਗੁਰੂ ਨਾਨਕ ਦੀ ਬਾਣੀ ਹੈ।
ਪਰ ਗੁਰੂ ਪਿਆਰਿਓ, ਇਹ ਜਾਣ ਬੁੱਝ ਕੇ ਪ੍ਰਚਾਰ ਕੀਤਾ ਗਿਆ। ਜਿੰਨੀ ਗੁਰੂ ਨਾਨਕ ਨੇ ਬਾਣੀ ਉਚਾਰਨ ਕੀਤੀ ਹੈ, ਲਿਖੀ ਹੈ, ਸਤਿਗੁਰ ਆਪਣੇ ਨਾਲ ਰੱਖਦੇ ਸਨ। ਆਸਾ ਹੱਥ ਕਿਤਾਬ ਕੱਛ, ਕੂਜਾ ਬਾਂਗ ਮੁਸੱਲਾ ਧਾਰੀ, ਬਾਬਾ ਭਾਈ ਗੁਰਦਾਸ ਜੀ ਫਰਮਾਉਣਾ ਕਰਦੇ ਨੇ। ਸੋ ਗੁਰੂ ਪਿਆਰਿਓ, ਇਹ ਕੱਚੀ ਬਾਣੀ ਸੀ। ਨਾਮ ਖੁਮਾਰੀ ਨਾਨਕਾ ਚੜੀ ਰਹੇ ਦਿਨ ਰਾਤ, ਸਤਿਗੁਰ ਦਾਤੇ ਕਾਜ ਰਚਾਇਆ, ਆਪਣੀ ਮਿਹਰ ਕਰਾਈ, ਦਾਸਾਂ ਕਾਰਜ ਆਪਸ ਬਾਰੇ ਇਹ ਉਸ ਦੀ ਵਡਿਆਈ। ਵਿਆਹਾਂ ਦੇ ਕਾਰਡਾਂ 'ਤੇ ਲਿਖਿਆ ਹੁੰਦਾ ਸੀ, ਇਹ ਵੀ ਕੱਚੀ ਬਾਣੀ ਹੈ। ਤੇ ਗੁਰੂ ਪਿਆਰਿਓ, ਨਾਨਕ ਨੀਵਾਂ ਜੋ ਚੱਲੈ ਲੱਗੈ ਨਾ ਤੱਤੀ ਵਾਓ, ਗੀਤ ਵੀ ਬਣ ਚੁੱਕੇ ਨੇ ਇਸ 'ਤੇ, ਪਰ ਸਾਨੂੰ ਇੰਝ ਲੱਗਦਾ ਕਿ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਹੈ। ਨਹੀਂ, ਗੁਰੂ ਨਾਨਕ ਦੇ ਨਾਮ ਹੇਠ ਸਿਰਲੇਖ ਹੇਠ ਲਿਖ ਕੇ ਇਸ ਬਾਣੀ ਨੂੰ ਪ੍ਰਚਾਰਿਆ ਗਿਆ। ਇਸ ਕਰਕੇ ਗੁਰੂ ਅਰਜਨ ਸਾਹਿਬ ਮਹਾਰਾਜ ਨੇ ਹਦਾਇਤ ਕੀਤੀ ਸੀ, ਭਾਈ ਸੱਚੀ ਬਾਣੀ ਗਾਓ ਤੇ ਕੱਚੀ ਬਾਣੀ ਤੋਂ ਦੂਰ ਰਹੋ। ਤੇ ਗੁਰੂ ਪਿਆਰਿਓ, ਛੇਵੇਂ ਪਾਤਸ਼ਾਹ, ਸੱਤਵੇਂ ਪਾਤਸ਼ਾਹ, ਅੱਠਵੇਂ ਪਾਤਸ਼ਾਹ ਨੇ ਬਾਣੀ ਨਹੀਂ ਉਚਾਰਨ ਕੀਤੀ। ਕਿਉਂ? ਸਤਿਗੁਰ ਸੱਚੇ ਪਾਤਸ਼ਾਹ ਜਾਣੀ ਜਾਣ ਨੇ। ਪਰ ਉਸ ਸਮੇਂ ਕੱਚੀ ਬਾਣੀ ਬਹੁਤ ਆ ਗਈ ਸੀ, ਜਿਸ ਕਰਕੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਬਚਾਉਣ ਦੇ ਲਈ ਗੁਰੂ ਪਿਆਰਿਓ ਸਿੱਖਾਂ ਨੂੰ ਇਹ ਖਾਸ ਹਦਾਇਤ ਕੀਤੀ ਗਈ ਸੀ ਕਿ ਜੋ ਬਾਣੀ ਦੇ ਵਿੱਚ ਸਤਿਗੁਰਾਂ ਨੇ ਲਿਖ ਦਿੱਤਾ ਨਾ, ਇਹਦਾ ਇੱਕ ਵੀ ਅੱਖਰ ਤਾਂ ਛੱਡੋ, ਅੱਧ ਕੁ ਟਿੱਪੀ ਜੋ ਵੀ ਇਹਦੇ ਵਿੱਚ ਇੱਕ ਵੀ ਪੰਕਤੀ ਵਰਤੀ ਗਈ ਹੈ, ਇੱਕ ਵੀ ਅੱਖਰ ਵਰਤਿਆ ਗਿਆ ਹੈ, ਕਿਸੇ ਨੂੰ ਕੋਈ ਹਦਾਇਤ ਨਹੀਂ ਕਿ ਕੋਈ ਬਦਲ ਦੇਵੇ। ਇਸੇ ਕਰਕੇ ਸਤਿਗੁਰਾਂ ਨੇ ਆਖਿਆ ਸੀ, ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿਤੇ ਵੀ ਪੈਰ ਦੇ ਵਿੱਚ ਬਿੰਦੀ ਨਹੀਂ ਮਿਲੇਗੀ, ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿਤੇ ਵੀ ਅੱਧਕ ਨਹੀਂ ਮਿਲੇਗੀ। ਤੇ ਗੁਰੂ ਪਿਆਰਿਓ, ਹਾਂ ਬੋਲਣ ਦੇ ਵਿੱਚ ਸਤਿਗੁਰ ਕਿਰਪਾ ਕਰਦੇ ਨੇ, ਜਿਵੇਂ ਆਪਾਂ ਪੜ੍ਹਦੇ ਹਾਂ, ਜਿਨੀ ਨਾਮ ਧਿਆਇਆ ਅੱਗੇ ਮਸ਼ੱਕਤ ਘਾਲ, ਨਾਨਕ ਤੇ ਮੁਖ ਉਜਲੇ ਕੇਤੀ ਛੁੱਟੀ ਨਾਲ। ਸੋ ਸਤਿਗੁਰ ਮਿਹਰ ਕਰਨ, ਕਿਰਪਾ ਕਰਨ। ਧੰਨ ਗੁਰੂ ਅਮਰਦਾਸ ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਭਾਈ ਕੱਚੀ ਬਾਣੀ ਤੋਂ ਬਚ ਕੇ ਰਹੋ, ਕਿਉਂਕਿ ਗੁਰੂ ਅਰਜਨ ਸਾਹਿਬ ਮਹਾਰਾਜ ਜੀ ਦਾ ਸਭ ਤੋਂ ਵੱਡਾ ਭਰਾ ਪ੍ਰਿਥੀ ਚੰਦ, ਜਿੱਥੇ ਇਹ ਗੁਰਤਾ ਗੱਦੀ ਲੈਣ ਲਈ ਬੜਾ ਉਤਾਵਲਾ ਸੀ ਨਾ, ਇਹਨੂੰ ਤਾਂ ਗੁਰਤਾ ਗੱਦੀ ਨਹੀਂ ਮਿਲੀ, ਫਿਰ ਆਪਣੇ ਪੁੱਤਰ ਮਿਹਰਬਾਨ ਨੂੰ ਗੁਰੂ ਬਣਾਉਣ 'ਤੇ ਜ਼ੋਰ ਲਾਇਆ ਹੋਇਆ ਸੀ। ਫਿਰ ਜਦੋਂ ਉਹ ਬਣਾ ਨਾ ਗੁਰੂ ਬਣ ਸਕਿਆ, ਫਿਰ ਇਹਨੇ ਆਪਣਾ ਪੋਤਰਾ ਜਿਹਦਾ ਨਾਮ ਹਰਜੀ ਸੀ ਉਹਨੂੰ ਜ਼ੋਰ ਲਾਇਆ ਕਿ ਇਹ ਇਹੀ ਗੁਰੂ ਬਣ ਜਾਵੇ। ਸੱਤਵੇਂ ਅੱਠਵੇਂ ਨੌਵੇਂ ਪਾਤਸ਼ਾਹ ਸਮੇਂ ਉਹ ਵੀ ਗੁਰੂ ਘਰ ਦਾ ਵਿਰੋਧੀ ਰਿਹਾ, ਉਹ ਵੀ ਤੰਗ ਕਰਦਾ ਰਿਹਾ। ਆ ਮੀਣੀਏ, ਮਸੰਦੀਏ, ਹੰਧਾਲੀਏ, ਨੜੀ ਮਾਰ, ਕੁੜੀ ਮਾਰ, ਇਹ ਜਿੰਨੇ ਵੀ ਨੇ ਨਾ, ਇਹ ਗੁਰੂ ਘਰ ਦੇ ਵਿਰੋਧੀ ਰਹੇ ਨੇ। ਤੇ ਗੁਰੂ ਪਿਆਰਿਓ, ਧੀਰ ਮੱਲੀਏ ਜਿਨ੍ਹਾਂ ਨੇ ਗੁਰੂ ਤੇਗ ਬਹਾਦਰ ਮਹਾਰਾਜ 'ਤੇ ਗੋਲੀ ਚਲਾਈ ਸੀ, ਆਪਾਂ ਇਤਿਹਾਸ ਅੱਗੇ ਜਾ ਕੇ ਸਾਂਝਾ ਕਰਾਂਗੇ। ਜਦੋਂ ਗੁਰੂ ਲਾਧੋ ਰੇ ਗੁਰੂ ਲਾਧੋ ਰੇ ਆਖਿਆ ਸੀ ਨਾ ਭਾਈ ਮੱਖਣ ਸ਼ਾਹ ਲੁਬਾਣੇ ਨੇ, ਤਾਂ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ ਜੀ ਪ੍ਰਤੀ ਆਖਿਆ ਸੀ, ਭਾਈ ਇਹ ਗੁਰੂ ਨੇ ਜਿਨ੍ਹਾਂ ਨੂੰ ਲੱਭ ਲਿਆ ਹੈ। ਜਦੋਂ ਉਸ ਸਮੇਂ ਬਾਈ ਮੰਜੀਆਂ ਲੱਗੀਆਂ ਸੀ ਨਾ, ਬਾਈ ਮੰਜੀਆਂ ਦੇ ਵਿੱਚ ਜਿੱਥੇ ਧੀਰ ਮੱਲੀਆਂ ਦੀ ਮੰਜੀ ਲੱਗੀ ਹੋਈ ਸੀ, ਉੱਥੇ ਹੀ ਪ੍ਰਿਥੀ ਚੰਦ ਦਾ ਪੋਤਰਾ ਪ੍ਰਿਥੀ ਚੰਦ ਦਾ ਪੁੱਤਰ ਮਿਹਰਬਾਨ, ਮਿਹਰਬਾਨ ਦਾ ਪੁੱਤਰ ਹਰਜੀ ਵੀ ਗੱਦੀ ਲਾ ਕੇ ਬੈਠਾ ਸੀ ਬਾਈ ਮੰਜੀਆਂ ਦੇ ਵਿੱਚ, ਉਹ ਵੀ ਕਹਿੰਦਾ ਸੀ ਮੈਂ ਵੀ ਗੁਰੂ ਹਾਂ। ਪਰ ਗੁਰੂ ਪਿਆਰਿਓ, ਇਸੇ ਲਈ ਸਤਿਗੁਰਾਂ ਨੇ ਪਹਿਲਾਂ ਹੀ ਹਦਾਇਤ ਕਰ ਦਿੱਤੀ ਸੀ, ਭਾਈ ਸਤਿਗੁਰੂ ਬਿਨਾਂ ਹੋਰ ਕੱਚੀ ਹੈ ਬਾਣੀ। ਇਹ ਵੀ ਆਪਦੀ ਬਾਣੀ ਉਚਾਰ ਕੇ ਬੈਠੇ ਸਨ, ਇਹਨਾਂ ਨੇ ਵੀ ਆਪਦੀ ਬਾਣੀ ਲਿਖੀ ਹੋਈ ਸੀ। ਇਸ ਕਰਕੇ ਸਤਿਗੁਰਾਂ ਨੇ ਪਹਿਲਾਂ ਹੀ ਸਾਨੂੰ ਹਦਾਇਤ ਕੀਤੀ ਹੋਈ ਹੈ, ਭਾਈ ਬਾਣੀ ਤਾਂ ਕੱਚੀ ਸਤਿਗੁਰੂ ਬਾਝੋਂ ਹੋਰ ਕੱਚੀ ਬਾਣੀ। ਅੱਗੇ ਸਤਿਗੁਰ ਕਹਿੰਦੇ, ਕਹਿੰਦੇ ਕੱਚੇ, ਜਿਹੜੇ ਇਸ ਬਾਣੀ ਨੂੰ ਕਹਿੰਦੇ ਨੇ, ਕੱਚੀ ਬਾਣੀ ਨੂੰ, ਗੁਰੂ ਗ੍ਰੰਥ ਸਾਹਿਬ ਤੋਂ ਬਿਨਾਂ ਹੋਰ ਬਾਣੀ ਨੂੰ ਜਿਹੜੇ ਪੜ੍ਹਦੇ ਨੇ, ਕਹਿੰਦੇ ਕੱਚੇ, ਉਹਨਾਂ ਦਾ ਜੀਵਨ ਕੱਚਾ ਹੀ ਹੈ, ਉਹਨਾਂ ਦੀ ਰੱਬ ਨਾਲ ਇੱਕਮਿਕਤਾ ਨਹੀਂ ਹੁੰਦੀ। ਸੁਣਦੇ ਕੱਚੇ, ਸੁਣਨ ਵਾਲੇ ਵੀ ਕੱਚੇ ਹੀ ਨੇ, ਉਹ ਸਿੱਖ ਨਹੀਂ, ਨਾਸਤਕ ਕਹਿ ਸਕਦੇ ਆ ਉਹਨਾਂ ਨੂੰ, ਮਨਮੁਖ ਕਹਿ ਸਕਦੇ ਆ। ਕੱਚੀ ਆਖ ਵਖਾਣੀ, ਕੱਚੀ ਉਹ ਜਿਹੜੇ ਬੋਲਦੇ ਨੇ ਬਾਣੀ ਨੂੰ। ਹਰ ਹਰ ਨਿਤ ਕਰਹਿ ਰਸਨਾ, ਕਹਿਆ ਕਛੂ ਨਾ ਜਾਣੀ। ਸਤਿਗੁਰ ਕਹਿੰਦੇ ਜਿਨ੍ਹਾਂ ਦੀ ਜੀਭ ਹਰ ਵੇਲੇ ਹਰ ਹਰ ਕਹੀ ਜਾਂਦੀ ਹੈ, ਪਰ ਅੰਦਰ ਉਹਨਾਂ ਦੇ ਕੱਚੀ ਬਾਣੀ ਪੜ੍ਹ ਕੇ ਉਹ ਆਨੰਦ ਪੈਦਾ ਨਹੀਂ ਹੁੰਦਾ ਜਿਹੜਾ ਪੱਕੀ ਬਾਣੀ ਪੜ੍ਹਨ 'ਤੇ ਆਨੰਦ ਪੈਦਾ ਹੁੰਦਾ। ਆਖੋ ਸਤਿਨਾਮ। ਤੇ ਗੁਰੂ ਪਿਆਰਿਓ, ਸਤਿਗੁਰਾਂ ਨੇ ਤਾਂ ਹੀ ਆਖਿਆ, ਚਿੱਤ ਜਿਨ ਕਾ ਹਰ ਲਿਆ ਮਾਇਆ ਬੋਲਨ ਭੇਰਵਾਣੀ। ਸਤਿਗੁਰ ਸੱਚੇ ਪਾਤਸ਼ਾਹ ਕਹਿੰਦੇ ਇਹ ਮਾਇਆ ਨੇ, ਕੱਚੀ ਬਾਣੀ ਨੇ ਚਿੱਤ ਨੂੰ ਠੱਗ ਲੈਣਾ, ਤੁਹਾਡੇ ਮਨ ਨੂੰ ਠੱਗ ਲੈਣਾ, ਬੋਲਣ ਭੇਰਵਾਣੀ। ਤੇ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਬਚ ਕੇ ਰਹੋ ਭਾਈ। ਕਹੈ ਨਾਨਕ ਸਤਿਗੁਰੂ ਬਾਝੋਂ। ਹੁਣ ਨਾਨਕ ਆਖਦਾ ਹੈ, ਦੁਨੀਆ ਦੇ ਲੋਕੋ, ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਮੈਂ ਨਹੀਂ, ਗੁਰੂ ਨਾਨਕ ਕਹਿ ਰਹੇ ਨੇ, ਸਤਿਗੁਰੂ ਬਾਝੋਂ, ਸਤਿਗੁਰ ਤੋਂ ਬਾਝ ਹੋਰ ਕੱਚੀ ਬਾਣੀ, ਹੋਰ ਜਿੰਨੀ ਵੀ ਬਾਣੀ ਹੈ ਕੱਚੀ ਹੈ। ਸਤਿਗੁਰਾਂ ਨੇ ਸਿੱਖ ਨੂੰ ਹਦਾਇਤ ਕਰ ਦਿੱਤੀ, ਜੇ ਬਾਣੀ ਪੜ੍ਹਨੀ ਆ ਤਾਂ ਪੱਕੀ ਬਾਣੀ ਪੜ੍ਹ ਜੋ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਹੈ, ਕੱਚੀ ਬਾਣੀ ਨਾ ਪੜ੍ਹੀ, ਤੇਰਾ ਜੀਵਨ ਬਰਬਾਦ ਹੋ ਜਾਏਗਾ। ਸੋ ਗੁਰੂ ਪਿਆਰਿਓ, ਆਨੰਦ ਸਾਹਿਬ ਜੀ ਦੀ ਇਹ ਚੌਵੀਵੀਂ ਪੌੜੀ ਸੀ ਜੋ ਇਹ ਬਾਣੀ ਦਾ ਤੱਤ ਸਾਰ ਸਮਝਾ ਰਹੀ ਹੈ ਔਰ ਅਸਲ ਬਾਣੀ ਦਾ ਸਿਧਾਂਤ, ਅਸਲ ਬਾਣੀ ਕੀ ਹੈ ਸਮਝਾ ਰਹੀ ਹੈ। ਸੋ ਸਤਿਗੁਰ ਕਿਰਪਾ ਕਰਨ, ਮਿਹਰ ਕਰਨ, ਸਾਡੇ ਜੀਵਨ ਦਾ ਹਿੱਸਾ ਬਣ ਜਾਵੇ ਸੱਚੀ ਬਾਣੀ। ਇੰਨੀਆਂ ਬੇਨਤੀਆਂ ਪ੍ਰਵਾਨ। ਧੰਨ ਗੁਰੂ ਅਮਰਦਾਸ ਮਹਾਰਾਜ ਜੀ, ਗੁਰੂ ਨਾਨਕ ਸਾਹਿਬ ਮਹਾਰਾਜ ਕਿਰਪਾ ਕਰਨ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ। ਕੱਲ੍ਹ ਦੇ ਦੀਵਾਨਾਂ ਦੇ ਵਿੱਚ ਪੱਚੀਵੀਂ ਪੌੜੀ ਦੇ ਅਰਥ ਕਰਾਂਗੇ। ਆਨੰਦ ਸਾਹਿਬ ਜੀ ਦੀਆਂ ਚਾਲੀ ਪੌੜੀਆਂ ਨੇ। ਇਸੇ ਤਰ੍ਹਾਂ ਸਤਿਗੁਰ ਸੇਵਾ ਲੈਂਦੇ ਰਹਿਣ। ਜਿੰਨੀ ਵੀ ਸੰਗਤ ਨੇ ਗੁਰੂ ਘਰ ਹਾਜ਼ਰੀ ਭਰੀ ਹੈ, ਸਭਨਾਂ ਦਾ ਭਾਈ ਸਤਿਗੁਰ ਸੱਚੇ ਪਾਤਸ਼ਾਹ ਜੀ ਚੱਲਿਆ ਹੋਇਆ ਕਦਮ ਕਦਮ ਲੇਖੇ ਵਿੱਚ ਲਾਉਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।